ਇਸ ਦੁੱਖ ਦੀ ਘੜੀ ਦੇ ਵਿੱਚ ਬਾਈ ਬਹੁਤ ਔਖਾ ਹੁੰਦਾ ਹੈ। ਮੈਨੂੰ ਲੱਗਦੀ ਵੀ ਤੁਸੀਂ ਸੱਭਿਆਚਾਰ ਦੇ ਨਾਲ ਜੁੜੇ ਹੁੰਦੇ ਹੋ, ਕਿਸੇ ਨੂੰ ਖੁਸ਼ੀਆਂ 'ਚ ਸ਼ਾਮਲ ਕਰਿਆ ਤੁਸੀਂ ਹਰ ਇੱਕ ਨੂੰ ਕਰਦੇ ਹੋ, ਪਰ ਕਿਸੇ ਦੇ ਜਦੋਂ ਇਸ ਤਰ੍ਹਾਂ ਦੇ ਘਟਨਾ ਵਾਪਰ ਜੇ ਤਾਂ ਉਹ ਸੱਥਰ ਤੇ ਬਹਿਣਾ ਤੁਸੀਂ ਜਾਣਦੇ ਹੋ, ਕਿਉਂਕਿ ਤੁਸੀਂ ਪਹਿਲਾਂ ਸਿੱਧੂ ਵੀਰ ਦੇ ਪਰਿਵਾਰ ਨੂੰ ਵੀ ਉਸ ਆਲਮ ਦੇ ਵਿੱਚੋਂ ਗੁਜ਼ਰਦੇ ਦੇਖਿਆ, ਤਾਂ ਹੁਣ ਉਹ ਸੇਮ ਕਹਾਣੀ ਜਿਵੇਂ ਕਹਿ ਸਕਦੇ ਆ ਜਵੰਦਾ ਵੀਰ।
ਸਾਡੇ ਬਾਈ ਨਾਲ ਨਾ ਬਹੁਤ ਮੇਰੀਆਂ ਯਾਦਾਂ ਜੁੜੀਆਂ ਹੋਈਆਂ ਨੇ, ਹਨਾ, ਤੇ ਅਸੀਂ ਹਰ ਦੂਜੇ ਤੀਜੇ ਸ਼ੋਅ 'ਚ ਇਕੱਠੇ ਹੁੰਦੇ ਸੀ, ਹਨਾ, ਤੇ ਮੇਰੀ ਉਹ ਗੱਲਾਂ ਕਦੇ ਨਹੀਂ ਭੁੱਲਦੀਆਂ। ਜਦੋਂ ਬਾਈ ਨੇ ਮੈਨੂੰ ਵੇਖ ਲੈਣਾ, ਬਾਈ ਨੇ ਨਾ ਆਪਣੀ ਸਟੇਜ ਬੰਦ ਕਰ ਦੇਣੀ, ਮਾਈਕ ਲੈ ਕੇ ਮੇਰੇ ਕੋਲ ਆ ਜਾਣਾ, ਹਨਾ, ਤੇ ਇੰਨੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਨੇ ਮਿਲਣਾ, ਤੇ ਉਹ ਗੱਲਾਂ ਉਹਨਾਂ ਦੀਆਂ ਬਿਲਕੁਲ ਵੀ ਦਿਮਾਗ ਚੋਂ ਨਿਕਲ ਨਹੀਂ ਆ ਰਹੀਆਂ। ਹੱਸਦਾ ਚਿਹਰਾ, ਹਨਾ, ਉਹਨਾਂ ਦਾ, ਤਾਂ ਉਹਨਾਂ ਨੇ ਮਾਈਕ ਫੜਾ ਦੇਣਾ। ਇੰਨੀਆਂ ਦਸ ਬਾਰਾਂ ਸਟੇਜਾਂ ਤਾਂ ਮੈਂ ਉਹ ਭੁੱਲਦੇ ਹੀ ਨਹੀਂ ਜਿਹੜੀਆਂ ਉਹਨਾਂ ਨੇ ਘੰਟਾ ਬੱਧੀ ਮਾਈਕ ਮੈਨੂੰ ਫੜਾ ਕੇ ਆਪ ਨੱਚਣਾ, ਖੁੱਲ੍ਹ ਕੇ ਨੱਚਣਾ।
ਬਿਲਕੁਲ
ਮੈਂ ਤਾਂ ਜੇ ਕਈ ਵਾਰ ਅਸੀਂ ਮੈਂ ਚੰਡੀਗੜ੍ਹ ਚੱਲ ਜਾਣਾ, ਮੈਂ ਫੋਨ ਮਾਰਨਾ, ਪਹਿਲੀ ਰਿੰਗ ਤੇ ਫੋਨ ਚੱਕਣਾ, ਤੇ ਉਹਨੇ ਇਹ ਨਹੀਂ ਕਹਿਣਾ, ਇਹ ਪੁੱਛਣਾ ਬਾਈ ਤੁਸੀਂ ਹੈ ਕਿੱਥੇ ਹੋ, ਹਨਾ, ਉੱਥੇ ਆਪ ਚੱਲ ਕੇ ਆ ਜਾਣਾ।
ਜੀ,
ਗਈ ਗਈ ਰਾਤ ਤੱਕ ਅਸੀਂ ਗੱਲਾਂ ਮਾਰੀ ਜਾਣਾ। ਸੱਚੀ ਮੁੱਚੀ ਕਹਿੰਦੇ ਵੀ ਇੰਡਸਟਰੀ ਨੂੰ ਇਹੋ ਜਿਹਾ ਹੀਰਾ ਕਲਾਕਾਰ ਨਹੀਂ ਮਿਲਣਾ, ਇੰਨਾ ਸਾਫ ਸੁਥਰਾ, ਤੇ ਉਹਦੀ ਗਾਇਕੀ ਤੇ ਉਹਦੇ ਵਿੱਚ ਨਿਮਰਤਾ ਇੰਨੀ ਜ਼ਿਆਦਾ ਸੀਗੀ, ਹਨਾ, ਤੇ ਮੈਂ ਮੈਂ ਨਹੀਂ ਕਿਸੇ 'ਚ ਇੰਨੀ ਨਿਮਰਤਾ ਦੇਖੀ, ਹਨਾ। ਹਮੇਸ਼ਾ ਝੁੱਕ ਕੇ ਮਿਲਣਾ, ਪਿਆਰ ਨਾਲ ਮਿਲਣਾ। ਸਾਡੀਆਂ ਸਾਂਝਾਂ ਬਹੁਤ ਸੀ ਉਹਦੇ ਨਾਲ, ਬਹੁਤ ਜ਼ਿਆਦਾ ਉਹਦੀਆਂ ਉਹਦੇ ਨਾਲ ਸਾਂਝਾਂ ਸੀ। ਉਹਨੇ ਮੈਨੂੰ ਜਦੋਂ ਦੇਖਣਾ, ਮੇਰਾ ਗੈਟਅਪ ਦੇਖ ਕੇ ਮੈਨੂੰ ਕਹਿੰਦਾ, ਬਾਈ ਜੀ ਤੁਸੀਂ ਡਰੈਸਾਂ ਕਿੱਥੋਂ ਬਣਵਾਉਂਦੇ ਹੋ? ਮੈਂ ਉਹਨਾਂ ਨੂੰ ਮਜ਼ਾਕ ਕਰਨਾ, ਮੈਂ ਬਾਈ ਤੁਸੀਂ ਮਜ਼ਾਕ ਕਰਦੇ, ਮੈਂ ਕਿਹਾ ਜੋ ਤੁਹਾਡੀਆਂ ਡਰੈਸਾਂ ਦੀਦੀ ਰੂਪਨ ਗਰੇਵਾਲ ਜੀ ਤਿਆਰ ਕਰਦੇ ਨੇ, ਮੈਂ ਕਿਹਾ ਇਹ ਦੂ ਉਈਆਂ ਜਿਹੀਆਂ ਸਾਡੀਆਂ ਨਹੀਂ ਹੁੰਦੀਆਂ। ਤੇ ਸੋ ਮਤਲਬ ਕਿ ਵੀ ਅਸੀਂ ਪਰਸੋਂ ਮੈਂ ਮਾਤਾ ਨਾਲ ਉੱਥੇ ਮਿਲ ਕੇ ਆਏ ਹਸਪੀਟਲ, ਡੇਢ ਘੰਟਾ ਸਾਡੀ ਗੱਲਬਾਤ ਹੋਈ। ਉਦੋਂ ਵੀ ਅਸੀਂ ਇਹੀ ਗੱਲਾਂ ਸ਼ੇਅਰ ਕਰਨੀਆਂ। ਮਾਤਾ ਕਹਿੰਦੀ ਅਕਸਰ ਗੱਲਾਂ ਬਾਤਾਂ ਅਸੀਂ ਘਰੇ ਕਰਦੇ ਰਹਿੰਦੇ ਸੀਗੇ। ਤੇ ਬਸ ਅੱਜ ਏਦਾਂ ਮਨਹੂਸ ਦਿਨ ਚੜ੍ਹਿਆ ਗਾ, ਹਨਾ, ਖਬਰ ਸੁਣ ਕੇ ਮਤਲਬ ਕਿ ਕਾਲਜਾ ਨਿਕਲ ਗਿਆ, ਸਮਝ ਨਹੀਂ ਆਉਂਦੀ ਵੀ ਕੀ ਕਰੀਏ।
ਬਹੁਤ ਔਖਾ
ਬਹੁਤ ਬਹੁਤ ਵੱਡਾ ਘਾਟਾ ਪਿਆ।
ਇਸ ਦੁੱਖ ਦੀ ਘੜੀ ਦੇ ਵਿੱਚ ਬਾਈ ਬਹੁਤ ਔਖਾ ਹੁੰਦਾ ਹੈ। ਮੈਨੂੰ ਲੱਗਦੀ ਵੀ ਤੁਸੀਂ ਸੱਭਿਆਚਾਰ ਦੇ ਨਾਲ ਜੁੜੇ ਹੁੰਦੇ ਹੋ, ਕਿਸੇ ਨੂੰ ਖੁਸ਼ੀਆਂ 'ਚ ਸ਼ਾਮਲ ਕਰਿਆ ਤੁਸੀਂ ਹਰ ਇੱਕ ਨੂੰ ਕਰਦੇ ਹੋ, ਪਰ ਕਿਸੇ ਦੇ ਜਦੋਂ ਇਸ ਤਰ੍ਹਾਂ ਦੇ ਘਟਨਾ ਵਾਪਰ ਜੇ ਤਾਂ ਉਹ ਸੱਥਰ ਤੇ ਬਹਿਣਾ ਤੁਸੀਂ ਜਾਣਦੇ ਹੋ, ਕਿਉਂਕਿ ਤੁਸੀਂ ਪਹਿਲਾਂ ਸਿੱਧੂ ਵੀਰ ਦੇ ਪਰਿਵਾਰ ਨੂੰ ਵੀ ਉਸ ਆਲਮ ਦੇ ਵਿੱਚੋਂ ਗੁਜ਼ਰਦੇ ਦੇਖਿਆ, ਤਾਂ ਹੁਣ ਉਹ ਸੇਮ ਕਹਾਣੀ ਜਿਵੇਂ ਕਹਿ ਸਕਦੇ ਆ ਜਵੰਦਾ ਵੀਰ।
ਸਾਡੇ ਬਾਈ ਨਾਲ ਨਾ ਬਹੁਤ ਮੇਰੀਆਂ ਯਾਦਾਂ ਜੁੜੀਆਂ ਹੋਈਆਂ ਨੇ, ਹਨਾ, ਤੇ ਅਸੀਂ ਹਰ ਦੂਜੇ ਤੀਜੇ ਸ਼ੋਅ 'ਚ ਇਕੱਠੇ ਹੁੰਦੇ ਸੀ, ਹਨਾ, ਤੇ ਮੇਰੀ ਉਹ ਗੱਲਾਂ ਕਦੇ ਨਹੀਂ ਭੁੱਲਦੀਆਂ। ਜਦੋਂ ਬਾਈ ਨੇ ਮੈਨੂੰ ਵੇਖ ਲੈਣਾ, ਬਾਈ ਨੇ ਨਾ ਆਪਣੀ ਸਟੇਜ ਬੰਦ ਕਰ ਦੇਣੀ, ਮਾਈਕ ਲੈ ਕੇ ਮੇਰੇ ਕੋਲ ਆ ਜਾਣਾ, ਹਨਾ, ਤੇ ਇੰਨੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਨੇ ਮਿਲਣਾ, ਤੇ ਉਹ ਗੱਲਾਂ ਉਹਨਾਂ ਦੀਆਂ ਬਿਲਕੁਲ ਵੀ ਦਿਮਾਗ ਚੋਂ ਨਿਕਲ ਨਹੀਂ ਆ ਰਹੀਆਂ। ਹੱਸਦਾ ਚਿਹਰਾ, ਹਨਾ, ਉਹਨਾਂ ਦਾ, ਤਾਂ ਉਹਨਾਂ ਨੇ ਮਾਈਕ ਫੜਾ ਦੇਣਾ। ਇੰਨੀਆਂ ਦਸ ਬਾਰਾਂ ਸਟੇਜਾਂ ਤਾਂ ਮੈਂ ਉਹ ਭੁੱਲਦੇ ਹੀ ਨਹੀਂ ਜਿਹੜੀਆਂ ਉਹਨਾਂ ਨੇ ਘੰਟਾ ਬੱਧੀ ਮਾਈਕ ਮੈਨੂੰ ਫੜਾ ਕੇ ਆਪ ਨੱਚਣਾ, ਖੁੱਲ੍ਹ ਕੇ ਨੱਚਣਾ।
ਬਿਲਕੁਲ
ਮੈਂ ਤਾਂ ਜੇ ਕਈ ਵਾਰ ਅਸੀਂ ਮੈਂ ਚੰਡੀਗੜ੍ਹ ਚੱਲ ਜਾਣਾ, ਮੈਂ ਫੋਨ ਮਾਰਨਾ, ਪਹਿਲੀ ਰਿੰਗ ਤੇ ਫੋਨ ਚੱਕਣਾ, ਤੇ ਉਹਨੇ ਇਹ ਨਹੀਂ ਕਹਿਣਾ, ਇਹ ਪੁੱਛਣਾ ਬਾਈ ਤੁਸੀਂ ਹੈ ਕਿੱਥੇ ਹੋ, ਹਨਾ, ਉੱਥੇ ਆਪ ਚੱਲ ਕੇ ਆ ਜਾਣਾ।
ਜੀ,
ਗਈ ਗਈ ਰਾਤ ਤੱਕ ਅਸੀਂ ਗੱਲਾਂ ਮਾਰੀ ਜਾਣਾ। ਸੱਚੀ ਮੁੱਚੀ ਕਹਿੰਦੇ ਵੀ ਇੰਡਸਟਰੀ ਨੂੰ ਇਹੋ ਜਿਹਾ ਹੀਰਾ ਕਲਾਕਾਰ ਨਹੀਂ ਮਿਲਣਾ, ਇੰਨਾ ਸਾਫ ਸੁਥਰਾ, ਤੇ ਉਹਦੀ ਗਾਇਕੀ ਤੇ ਉਹਦੇ ਵਿੱਚ ਨਿਮਰਤਾ ਇੰਨੀ ਜ਼ਿਆਦਾ ਸੀਗੀ, ਹਨਾ। ਤੇ ਮੈਂ ਮੈਂ ਨਹੀਂ ਕਿਸੇ 'ਚ ਇੰਨੀ ਨਿਮਰਤਾ ਦੇਖੀ ਹੈ ਨਾ, ਹਮੇਸ਼ਾ ਝੁੱਕ ਕੇ ਮਿਲਣਾ, ਪਿਆਰ ਨਾਲ ਮਿਲਣਾ। ਸਾਡੀਆਂ ਸਾਂਝਾਂ ਬਹੁਤ ਸੀ ਉਹਦੇ ਨਾਲ, ਬਹੁਤ ਜ਼ਿਆਦਾ ਉਹਦੀਆਂ ਉਹਦੇ ਨਾਲ ਸਾਂਝਾਂ ਸੀ। ਉਹਨੇ ਮੈਨੂੰ ਜਦੋਂ ਦੇਖਣਾ, ਮੇਰਾ ਗੈਟਅਪ ਦੇਖ ਕੇ ਮੈਨੂੰ ਕਹਿੰਦਾ, ਬਾਈ ਤੁਸੀਂ ਡਰੈਸਾਂ ਕਿੱਥੋਂ ਬਣਵਾਉਂਦੇ ਹੋ? ਮੈਂ ਉਹਨਾਂ ਨੂੰ ਮਜ਼ਾਕ ਕਰਨਾ, ਮੈਂ ਬਾਈ ਤੁਸੀਂ ਮਜ਼ਾਕ ਕਰਦੇ, ਮੈਂ ਕਿਹਾ ਜੋ ਤੁਹਾਡੀਆਂ ਡਰੈਸਾਂ ਦੀਦੀ ਰੂਪਨ ਗਰੇਵਾਲ ਜੀ ਤਿਆਰ ਕਰਦੇ ਨੇ, ਮੈਂ ਕਿਹਾ ਇਹ ਦੂ ਉਈਆਂ ਜਿਹੀਆਂ ਸਾਡੀਆਂ ਨਹੀਂ ਹੁੰਦੀਆਂ। ਤੇ ਸੋ ਮਤਲਬ ਕਿ ਵੀ ਅਸੀਂ ਪਰਸੋਂ ਮੈਂ ਮਾਤਾ ਨਾਲ ਉੱਥੇ ਮਿਲ ਕੇ ਆਏ ਹਸਪੀਟਲ, ਡੇਢ ਘੰਟਾ ਸਾਡੀ ਗੱਲਬਾਤ ਹੋਈ। ਉਦੋਂ ਵੀ ਅਸੀਂ ਇਹੀ ਗੱਲਾਂ ਸ਼ੇਅਰ ਕਰਨੀਆਂ। ਮਾਤਾ ਕਹਿੰਦੀ ਅਕਸਰ ਗੱਲਾਂ ਬਾਤਾਂ ਅਸੀਂ ਘਰੇ ਕਰਦੇ ਰਹਿੰਦੇ ਸੀਗੇ। ਤੇ ਬਸ ਅੱਜ ਏਦਾਂ ਮਨਹੋਸ਼ ਦਿਨ ਚੜ੍ਹਿਆ ਗਾ ਹਨਾ, ਖਬਰ ਸੁਣ ਕੇ ਮਤਲਬ ਕਿ ਕਾਲਜਾ ਨਿਕਲ ਗਿਆ, ਸਮਝ ਨਹੀਂ ਆਉਂਦੀ ਵੀ ਕੀ ਕਰੀਏ।
ਬਹੁਤ ਔਖਾ।
ਬਹੁਤ ਬਹੁਤ ਵੱਡਾ ਘਾਟਾ ਪਿਆ।